ਜਦੋਂ ਸ਼ੀਤਲ ਅੰਗੁਰਾਲ ਉਹਨਾਂ ਨੇ ਪਾਰਟੀ ਛੱਡੀ, ਪਾਰਟੀ ਛੱਡ ਕੇ ਉਹਨਾਂ ਨੇ ਅਸਤੀਫਾ ਵਿਧਾਨ ਸਭਾ ਸਪੀਕਰ ਨੂੰ ਭੇਜਤਾ। ਲੇਕਿਨ ਉਹਨਾਂ ਦਾ ਕਹਿ ਸਕਦੇ ਹਾਂ ਕਿ ਉਹ ਸਕ੍ਰਿਪਟਡ ਸੀਗਾ, ਹਰ ਚੀਜ਼ ਉਹਨਾਂ ਨੇ ਪਲਾਨ ਕੀਤਾ ਸੀ ਕਿ ਅਸਤੀਫਾ ਗਵਰਨਮੈਂਟ ਮਨਜ਼ੂਰ ਨਹੀਂ ਕਰੇਗੀ। ਸਰਕਾਰਾਂ ਨੇ ਸਰਕਾਰਾਂ ਨਾਲ ਮੱਥੇ ਲਾਣੇ ਤੁਹਾਨੂੰ ਪਤਾ ਹੀ ਹੈ। ਫਿਰ ਉਹਨਾਂ ਨੇ ਜਿਹੜਾ ਹੈ ਉਹ ਤੀਹ ਤਰੀਕ ਨੂੰ, ਇਕੱਤੀ ਨੂੰ ਪਹੁੰਚਿਆ ਹੋਏਗਾ, ਤੀਹ ਨੂੰ ਉਹਨਾਂ ਨੇ ਪਹਿਲਾਂ ਹੀ ਅਸੈਪਟ ਕਰ ਲਿਆ। ਵਿਧਾਨ ਸਭਾ ਸਪੀਕਰ ਨੇ ਨੋਟੀਫਿਕੇਸ਼ਨ ਜਾਰੀ ਕਰਤੀ ਵੀ ਤੁਹਾਡਾ ਅਸਤੀਫਾ ਤਾਂ ਮਨਜ਼ੂਰ ਹੋ ਚੁੱਕਿਆ ਤੇ ਇਹ ਪੋਸਟ ਜਿਹੜੀ ਹੈ ਐਮਐਲਏਸ਼ਿਪ ਜਿਹੜੇ ਆ ਖਾਲੀ ਹੋ ਚੁੱਕੀ ਆ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ।
ਓਵਰ ਸਮਾਰਟਨੈਸ ਦਿਖਾਈ ਪਰ ਚੱਲੀ ਹੈ ਨਹੀਂ ਉੱਥੇ। ਦੋਵਾਂ ਦੇ ਵਿੱਚ ਪਹਿਲੀ ਗੱਲ ਤਾਂ ਸਹਿਮਤੀ ਕਿਵੇਂ ਬਣ ਗਈ? ਕਿਉਂਕਿ ਦੋਵੇਂ ਤਾਂ ਆਪਸ 'ਚ ਬੜੇ ਤਗੜੇ ਦੁਸ਼ਮਣ ਮੰਨੇ ਜਾਂਦੇ ਸੀ। ਲਾਈਵ ਹੋ ਹੋ ਕੇ ਗੱਲਾਂ ਕੀਤੀਆਂ ਇਹਨਾਂ ਨੇ, ਕਹਿੰਦੇ ਕਿ ਸਾਡੀ ਪਰਿਵਾਰਕ ਦੁਸ਼ਮਣੀ ਚੱਲਦੀ ਆ ਰਹੀ ਹੈ, ਬੜੇ ਪੱਕੇ ਵੈਲੀ ਆ ਆਪਾਂ, ਹੁਣ ਆ ਕੇ ਮਿੱਤਰ ਬਣ ਗਏ ਦੋਵੇਂ।
ਚਰਨਜੀਤ ਚੰਨੀ ਜਿਹੜੇ ਆ ਇੱਕ ਲੱਖ ਪਝੱਤਰ ਹਜ਼ਾਰ ਦੀ ਲੀਡ ਤੋਂ ਜਲੰਧਰ ਤੋਂ ਜਿੱਤੇ। ਵੈਸਟ ਹਲਕਾ ਵੀ ਚੰਨੀ ਨੇ ਜਿੱਤਿਆ, ਜਦਕਿ ਵੈਸਟ ਹਲਕੇ ਦੇ ਵਿੱਚ ਕਿਸੇ ਕੋ ਕਮਾਨ ਹੀ ਨਹੀਂ ਸੀ।
ਕਿ ਇੱਕ ਪਾਸੇ ਇੱਕ ਸਿਟਿੰਗ ਐਮਪੀ ਦੀ ਕੁਰਸੀ ਛੱਡ ਗਿਆ ਜਦੋਂ ਉਹਦਾ ਕਾਰਜਕਾਲ ਪਿਆ, ਇੱਕ ਪਾਸੇ ਸਿਟਿੰਗ ਐਮਐਲਏ ਦੀ ਕੁਰਸੀ ਛੱਡ ਗਿਆ ਜਦੋਂ ਉਹਦਾ ਕਾਰਜਕਾਲ ਪਿਆ, ਆਪਣੇ ਪੈਰ ਤੇ ਆਪ ਕੁਹਾੜੀ ਮਾਰਨ ਦੀ ਕੀ ਲੋੜ ਪੈ ਗਈ ਸੀ?
ਕਿ ਸੀਐਮ ਐਕਸ ਸੀਐਮ ਬੇਅੰਤ ਸਿੰਘ ਦਾ ਜਿਹੜਾ ਪੋਤਾ ਹੈ ਉਹ ਕਾਂਗਰਸ ਛੱਡ ਗਿਆ ਤੇ ਕਾਂਗਰਸ ਲਈ ਬੜਾ ਵੱਡਾ ਝਟਕਾ ਸੀ। ਲੇਕਿਨ ਇਹ ਚੀਜ਼ ਹੁਣ ਪਤਾ ਲੱਗੀ ਵੀ ਉਹਨੂੰ ਕੇਂਦਰੀ ਰਾਜ ਮੰਤਰੀ ਦਾ ਆਫਰ ਪਹਿਲਾਂ ਹੀ ਹੋਇਆ ਦਾ ਸੀ। ਮੈਨੂੰ ਇਹ ਲੱਗ ਰਿਹਾ ਕਿ ਸ਼ਾਇਦ ਸੁਸ਼ੀਲ ਰਿੰਕੂ ਨਾਲ ਵੀ ਕੋਈ ਬੀਜੇਪੀ ਨੇ ਕਮਿਟਮੈਂਟ ਕੀਤੀ ਹੋਏਗੀ। ਸ਼ੀਤਲ ਅੰਗੁਰਾਲ ਦਾ ਜੋ ਕਹਿਣਾ ਹੈ ਕਿ ਉਹ ਕਹਿ ਰਹੇ ਸੀਗੇ ਕਿ ਇਸ ਪਾਰਟੀ ਦੇ ਵਿੱਚ ਜਾਂ ਇਸ ਸਰਕਾਰ ਦੇ ਵਿੱਚ ਉਹ ਦੱਬਿਆ ਮਹਿਸੂਸ ਕਰ ਰਹੇ ਸੀ, ਲੇਕਿਨ ਪੁਆਇੰਟ ਤਾਂ ਇਹ ਵੀ ਹੈ ਕਿ ਜੇ ਉਹ ਬੀਜੇਪੀ ਦੇ ਸੀਟ ਤੋਂ ਲੜਦੇ ਜਿੱਤ ਵੀ ਜਾਂਦੇ ਤੇ ਸਰਕਾਰ ਤਾਂ ਫਿਰ ਵੀ ਆਮ ਆਦਮੀ ਪਾਰਟੀ ਦੀ ਹੈ। ਜੇ ਰਿਜ਼ਾਈਨ ਕਰਾਉਣਾ ਹੁੰਦਾ ਬਾਕੀਆਂ ਨੂੰ ਵੀ ਕਰਵਾ ਸਕਦੇ ਸੀਗੇ, ਲੇਕਿਨ ਉਹਨਾਂ ਨੇ ਨਹੀਂ ਕਰਵਾਇਆ ਕਿਉਂਕਿ ਉਹ ਚਾਹੁੰਦੇ ਸੀ ਕਿ ਪਹਿਲਾਂ ਇਹ ਸੀਟ ਨਿਕਲੇ, ਉਸ ਤੋਂ ਬਾਅਦ ਬਾਕੀ ਬਾਈ ਇਲੈਕਸ਼ਨ ਲੜਾਂਗੇ।
ਲੋਕ ਸਭਾ ਚੋਣਾਂ ਅਜੇ ਮੁੱਕੀਆਂ ਸੀ ਤੇ ਨਾਲ ਹੀ ਨਾਲ ਇੱਕ ਹੋਰ ਆਗਾਜ਼ ਹੋ ਚੱਲਿਆ ਜਲੰਧਰ ਵੈਸਟ ਹਲਕੇ ਲਈ ਜ਼ਿਮਨੀ ਚੋਣ ਦਾ ਆਗਾਜ਼, ਔਰ ਚੋਣਾਂ ਜਿਹੜੀਆਂ ਨੇ ਉਹ ਆਉਂਦੇ ਮਹੀਨੇ ਨੂੰ ਕੀਤੀਆਂ ਜਾਣਗੀਆਂ, ਕਰਾਈਆਂ ਜਾਣਗੀਆਂ, ਔਰ ਉਸ ਵਾਸਤੇ ਹੁਣ ਜਦੋਜਹਿਦ ਸ਼ੁਰੂ ਹੋ ਗਈ ਹੈ। ਕੁਝ ਦਿਨਾਂ ਦਾ ਸਮਾਂ ਵੀ ਨਹੀਂ ਪਿਆ, ਔਰ ਇਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਮਾਹੌਲ ਬਦਲਿਆ, ਕਿਸ ਤਰ੍ਹਾਂ ਸਿਆਸੀ ਪੱਧਰ ਦੇ ਉੱਤੇ ਜਲੰਧਰ ਦੇ ਔਰ ਸਿਆਸਤਦਾਨਾਂ ਦੇ ਹਾਲਾਤ ਬਦਲੇ ਨੇ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਕਿਉਂਕਿ ਜਲੰਧਰ ਵੈਸਟ ਹਲਕਾ ਇਹ ਉਹ ਹਲਕਾ ਜਿੱਥੋਂ ਸ਼ੀਤਲ ਅੰਗੁਰਾਲ ਜਿਹੜੇ ਹੁਣੀ ਹਾਲ ਹੀ ਦੇ ਵਿੱਚ ਭਾਜਪਾ ਦਾ ਪੱਲਾ ਫੜ ਚੁੱਕੇ ਨੇ, ਉਹਨਾਂ ਦਾ ਹਲਕਾ ਸੀ, ਔਰ ਉਹਨਾਂ ਦੇ ਹਲਕੇ ਦੇ ਵਿੱਚ ਅਚਾਨਕ ਹੁਣ ਇਹ ਚੋਣਾਂ ਹੋਈਆਂ ਨੇ। ਸੁਭਾਵਿਕ ਤੌਰ ਤੇ ਹੋਣੀਆਂ ਹੀ ਸੀਗੀਆਂ ਕਿਉਂਕਿ ਉਹਨਾਂ ਨੇ ਪਾਰਟੀ ਬਦਲ ਲਈ, ਜਿਸ ਤੋਂ ਬਾਅਦ ਉਹਨਾਂ ਦਾ ਹੁਣ ਅਸਤੀਫਾ ਵੀ ਮਨਜ਼ੂਰ ਕਰ ਲਿਆ ਗਿਆ ਔਰ ਉਸ ਸਾਰੇ ਕਰਿਕੂਲਮ ਦੇ ਚੱਲਦੇ ਹੁਣ ਅੱਗੇ ਪ੍ਰੋਟੋਕਾਲ ਨੂੰ ਨਿਭਾਇਆ ਜਾ ਰਿਹਾ। ਪਰ ਇਸ ਦੇ ਨਾਲ ਨਾਲ ਕੀ ਹਾਲਾਤ ਬਣੇ ਹੋਏ ਨੇ ਜਲੰਧਰ ਦੀ ਵੈਸਟ ਸੀਟ ਦੇ ਉੱਤੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਸੀਟ ਦੇ ਉੱਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਵੋਟ ਹਾਸਲ ਕਰਕੇ ਜਿੱਤ ਹਾਸਲ ਹੋਈ ਸੀਗੀ ਆਮ ਆਦਮੀ ਪਾਰਟੀ ਦੇ ਵੱਲੋਂ, ਪਰ ਉਸ ਤੋਂ ਬਾਅਦ ਅਚਾਨਕ ਹਾਲਾਤ ਬਦਲ ਗਏ। ਖੈਰ, ਹੁਣ ਦੇ ਮਾਹੌਲ ਬਾਰੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸੀਨੀਅਰ ਪੱਤਰਕਾਰ ਸੰਦੀਪ ਸਾਹੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਹਿਬ ਜੀ।
ਜੋ ਹਾਲਾਤ ਬਣੇ ਹੋਏ ਨੇ ਜਲੰਧਰ ਵੈਸਟ ਸੀਟ ਦੇ, ਫਿਲਹਾਲ ਮੈਂ ਸ਼ੁਰੂਆਤੀ ਪੱਧਰ ਤੇ ਜਾਣਨਾ ਚਾਹੁੰਦਾ ਹਾਂ ਕਿ ਹੁਣ ਆਗਾਜ਼ ਹੋ ਚੁੱਕਿਆ, ਕਿਸ ਤਰ੍ਹਾਂ ਦੀ ਜਦੋਜਹਿਦ ਹੈ, ਕੌਣ-ਕੌਣ ਆ ਰਿਹਾ, ਕਿਹੜਾ-ਕਿਹੜਾ ਚਿਹਰਾ ਉੱਭਰ ਕੇ ਸਾਹਮਣੇ ਆ ਰਿਹਾ, ਕਿਹੜੀ ਪਾਰਟੀ ਅੱਗੇ ਲੱਗ ਰਹੀ ਹੈ?
ਦੇਖੋ ਸਾਹਿਬ ਜੀ, ਹਜੇ ਜਿਹੜਾ ਚਿਹਰਾ ਤਾਂ ਹਜੇ ਕਿਸੇ ਦਾ ਵੀ ਕੋਈ ਕਲੀਅਰ ਨਹੀਂ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਹੈ ਹਲਕਾ ਇੰਚਾਰਜ ਮਹਿੰਦਰ ਭਗਤ ਨੂੰ ਰੱਖਿਆ ਹੋਇਆ। ਕਾਂਗਰਸ ਦਾ ਵਿੱਚ ਜਿਹੜਾ ਇਹ ਪਿਛਲੇ ਇੱਕ ਸਾਲ ਤੋਂ ਕੋਈ ਵੀ ਜਿਹੜਾ ਹੈ ਹਲਕਾ ਇੰਚਾਰਜ ਨਹੀਂ ਹੈ, ਕਿਉਂਕਿ ਸੁਸ਼ੀਲ ਰਿੰਕੂ ਨੇ ਜਦੋਂ ਇੱਕ ਸਾਲ ਪਹਿਲਾਂ ਪਾਰਟੀ ਛੱਡੀ ਸੀ, ਉਸ ਤੋਂ ਬਾਅਦ ਦਾ ਇਹ ਹਲਕਾ ਆਪਾਂ ਕਹਿ ਸਕਦੇ ਹਾਂ ਕਿ ਲਵਾਰਸ ਹੋਇਆ ਹੋਇਆ। ਤੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਇਸ ਟਾਈਮ ਜਲੰਧਰ ਵੈਸਟ 'ਚ ਮਜ਼ਬੂਤ ਹੈ, ਕਿਉਂਕਿ ਜਿਹੜੇ ਪੁਰਾਣੇ ਐਮਐਲਏ ਸੀ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਸੀਗੀ। ਸੁਸ਼ੀਲ ਰਿੰਕੂ ਜਿਹੜੇ ਐਕਸ ਐਮਐਲਏ ਸੀਗੇ, ਉਹਨਾਂ ਨੇ ਪਾਰਟੀ ਛੱਡ ਕੇ ਜਿਹੜੀ ਹੈ ਉਹ ਵੀ ਬੀਜੇਪੀ ਜੁਆਇਨ ਕਰ ਚੁੱਕੇ ਨੇ। ਸੋ ਇਸ ਟਾਈਮ ਤੇ ਮਜ਼ਬੂਤ ਜਿਹੜੇ ਨੇ ਬੀਜੇਪੀ ਉਸ ਹਲਕੇ 'ਚ ਮਜ਼ਬੂਤ ਹੈ, ਲੇਕਿਨ ਹਜੇ ਤੱਕ ਕਿਸੇ ਵੀ ਪਾਰਟੀ ਨੇ ਜਿਹੜਾ ਹੈ ਆਪਣਾ ਉਮੀਦਵਾਰ ਜਿਹੜਾ ਹੈ ਉਹ ਨਹੀਂ ਐਲਾਨਿਆ ਹੈ।
ਸੰਦੀਪ ਜੀ, ਸ਼ੀਤਲ ਅੰਗੁਰਾਲ ਨਾਲ ਖਾਸੀ ਗੇਮ ਪੈ ਗਈ, ਤੁਹਾਨੂੰ ਐ ਨਹੀਂ ਲੱਗਿਆ ਕਿ ਅਚਾਨਕ ਅਜੇ ਪਾਰਟੀ ਛੱਡ ਕੇ ਉੱਧਰ ਗਏ, ਬੜੇ ਅਜੇ ਤੈਸ਼ 'ਚ ਸੀਗੇ, ਬੜੇ ਜੋਸ਼ 'ਚ ਸੀਗੇ ਤੇ ਨਾਲੋਂ ਨਾਲ ਇੱਧਰ ਕੁਝ ਹੋਰ ਹੀ ਹੋ ਗਿਆ?
ਦੇਖੋ, ਇਦਾਂ ਸੀਗਾ ਕਿ ਜਦੋਂ ਸ਼ੀਤਲ ਅੰਗੁਰਾਲ ਉਹਨਾਂ ਨੇ ਪਾਰਟੀ ਛੱਡੀ, ਪਾਰਟੀ ਛੱਡ ਕੇ ਉਹਨਾਂ ਨੇ ਅਸਤੀਫਾ ਵਿਧਾਨ ਸਭਾ ਸਪੀਕਰ ਨੂੰ ਭੇਜਤਾ, ਲੇਕਿਨ ਉਹਨਾਂ ਦਾ ਕਹਿ ਸਕਦੇ ਹਾਂ ਕਿ ਉਹ ਸਕ੍ਰਿਪਟਡ ਸੀਗਾ, ਹਰ ਚੀਜ਼ ਉਹਨਾਂ ਨੇ ਪਲਾਨ ਕੀਤਾ ਸੀ ਕਿ ਅਸਤੀਫਾ ਗੌਰਮੈਂਟ ਮਨਜ਼ੂਰ ਨਹੀਂ ਕਰੇਗੀ, ਕਿਉਂਕਿ ਗੌਰਮੈਂਟ ਮਨਜ਼ੂਰ ਕਰਦੀ ਤੇ ਗੌਰਮੈਂਟ ਨੂੰ ਲੋਕ ਸਭਾ ਚੁਣਾਵ ਜਿਹੜੇ ਇੱਕ ਜੂਨ ਨੂੰ ਸਾਰੀ VOTING ਹੋਈ ਪੰਜਾਬ 'ਚ, ਉਸ ਦੌਰਾਨ ਉਹ ਕਰਾਉਣਾ ਪੈਣਾ ਸੀ। ਸੋ ਉਹਦੇ 'ਚ ਉਹਨਾਂ ਨੂੰ ਆਪਣੀ ਜਿੱਤ ਨਜ਼ਰ ਆ ਰਹੀ ਸੀ, ਲੇਕਿਨ ਸਰਕਾਰ ਨੇ ਜਿਹੜਾ ਹੈ ਉਹ ਵਿਧਾਨ ਸਭਾ ਸਪੀਕਰ ਨੇ ਐਕਸੈਪਟ ਨਹੀਂ ਕੀਤਾ। ਉਹਨਾਂ ਨੇ ਕਿਹਾ ਵੀ ਅਸੀਂ ਇਲੈਕਸ਼ਨ ਬਾਅਦ 'ਚ ਕਰਾਵਾਂਗੇ। ਸੋ ਇਹਨਾਂ ਨੇ ਤੀਹ ਤਰੀਕ ਨੂੰ, ਤੀਹ ਮਈ ਨੂੰ ਇੱਕ ਲੈਟਰ ਲਿਖ ਕੇ ਵਿਧਾਨ ਸਭਾ ਸਪੀਕਰ ਨੂੰ ਭੇਜ ਦਿੱਤੀ ਕਿ ਮੈਂ ਆਪਣਾ ਅਸਤੀਫਾ ਜਿਹੜਾ ਵਾਪਸ ਲੈਂਦਾ। ਲੇਕਿਨ ਸਰਕਾਰਾਂ ਨੇ ਸਰਕਾਰਾਂ ਨਾਲ ਮੱਥੇ ਲਾਣੇ ਤੁਹਾਨੂੰ ਪਤਾ ਹੀ ਹੈ, ਫਿਰ ਉਹਨਾਂ ਨੇ ਜਿਹੜਾ ਹੈ ਉਹ ਤੀਹ ਤਰੀਕ ਨੂੰ, ਇਕੱਤੀ ਨੂੰ ਪਹੁੰਚਿਆ ਹੋਏਗਾ, ਤੀਹ ਨੂੰ ਉਹਨਾਂ ਨੇ ਪਹਿਲਾਂ ਹੀ ਐਕਸੈਪਟ ਕਰ ਲਿਆ। ਵਿਧਾਨ ਸਭਾ ਸਪੀਕਰ ਨੇ ਨੋਟੀਫਿਕੇਸ਼ਨ ਜਾਰੀ ਕਰਤੀ ਵੀ ਤੁਹਾਡਾ ਅਸਤੀਫਾ ਤਾਂ ਮਨਜ਼ੂਰ ਹੋ ਚੁੱਕਿਆ ਤੇ ਇਹ ਪੋਸਟ ਜਿਹੜੀ ਹੈ ਐਮਐਲਏਸ਼ਿਪ ਜਿਹੜੇ ਆ ਖਾਲੀ ਹੋ ਚੁੱਕੀ ਆ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ।
ਓਵਰ ਸਮਾਰਟਨੈਸ ਦਿਖਾਈ ਪਰ ਚੱਲੀ ਹੈ ਨਹੀਂ ਉੱਥੇ।
ਹਾਂ, ਬਿਲਕੁਲ ਕਹਿ ਸਕਦੇ ਹਾਂ। ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਫਿਰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ, ਜਿਹੜੇ ਦੇਸ਼ ਦੀ ਤੇਰਾਂ ਸੀਟਾਂ ਤੇ ਇਲੈਕਸ਼ਨ ਹੋਣੇ ਸੀ, ਉਹ ਉਹਨਾਂ ਨੇ ਇਸ ਸੀਟ ਤੇ ਵੀ ਅਨਾਉਂਸ ਕਰਤੇ ਆ। ਜੀ
ਸਾਹਿਬ ਸਾਹਿਬ, ਗੱਲ ਇੱਥੇ ਆ ਆ ਵੀ ਪੁੱਛਣੀ ਚਾਹੁੰਦਾ ਮੈਂ, ਜਦੋਂ ਆਮ ਆਦਮੀ ਪਾਰਟੀ 'ਚ ਗਏ ਦੋਵੇਂ ਜਣੇ, Sheetal Angural, Sushil Rinku, sitting M P, sitting M L A, ਦੋਵੇਂ ਸੀਟਾਂ ਛੱਡ ਗਏ। ਦੋਵਾਂ ਦੇ ਵਿੱਚ ਪਹਿਲੀ ਗੱਲ ਤਾਂ ਸਹਿਮਤੀ ਕਿਵੇਂ ਬਣ ਗਈ? ਕਿਉਂਕਿ ਦੋਵੇਂ ਤਾਂ ਆਪਸ 'ਚ ਬੜੇ ਤਗੜੇ ਦੁਸ਼ਮਣ ਮੰਨੇ ਜਾਂਦੇ ਸੀ। ਲਾਈਵ ਹੋ ਹੋ ਕੇ ਗੱਲਾਂ ਕੀਤੀਆਂ ਇਹਨਾਂ ਨੇ, ਕਹਿੰਦੇ ਕਿ ਸਾਡੀ ਪਰਿਵਾਰਕ ਦੁਸ਼ਮਣੀ ਚੱਲਦੀ ਆ ਰਹੀ ਹੈ, ਬੜੇ ਪੱਕੇ ਵੈਲੀ ਆ ਆਪਾਂ, ਹੁਣ ਆ ਕੇ ਮਿੱਤਰ ਬਣ ਗਏ ਦੋਵੇਂ।
ਦੇਖੋ ਜੀ, ਇਹ ਸਟੋਰੀ ਤਾਂ ਉਹ ਦੋਨੋਂ ਹੀ ਦੱਸ ਸਕਦੇ ਆ, ਕਿਉਂਕਿ ਉਹਨਾਂ ਦੇ ਜੇ ਉਹਨਾਂ ਕਰਕੇ ਉਹਨਾਂ ਦੇ ਸਮਰਥਕ ਵੀ ਲੜਦੇ ਸੀਗੇ।
ਸਮਰਥਕ ਵੀ ਲੜਦੇ ਸੀ, ਸਮਰਥਕਾਂ ਦੇ ਪਰਚੇ ਵੀ ਦਰਜ ਹੋਏ। ਸੋ ਉਹ ਸ਼ੌਕਿੰਗ ਨਿਊਜ਼ ਤੇ ਉਸ ਉਹ ਉਹ ਹਲਕੇ ਦੇ ਲੋਕਾਂ ਲਈ ਵੀ ਸੀ ਜਿਹੜੇ ਇਹਨਾਂ ਇਹਨਾਂ ਪਿੱਛੇ ਇੱਕ ਦੂਜੇ ਦਾ ਸਿਰ ਫਾੜਦੇ ਸੀਗੇ। ਸੋ ਉਹ ਇਕੱਠੇ ਹੋ ਗਏ, ਲੇਕਿਨ ਕੁਝ ਦੋ ਚਾਰ ਪ੍ਰਤੀਸ਼ਤ ਲੋਕ ਉਹ ਵੀ ਨੇ ਜਿਹੜੇ ਇਹਨਾਂ ਦੇ ਇਸ ਫੈਸਲੇ ਤੋਂ ਖੁਸ਼ ਨਹੀਂ ਸੀਗੇ। ਤੁਸੀਂ ਹੁਣ ਰਿਜ਼ਲਟ ਦੀ ਗੱਲ ਕਰੀਏ ਤੇ ਚਰਨਜੀਤ ਚੰਨੀ ਜਿਹੜੇ ਆ ਇੱਕ ਲੱਖ ਪਝੱਤਰ ਹਜ਼ਾਰ ਦੀ ਲੀਡ ਤੋਂ ਜਲੰਧਰ ਤੋਂ ਜਿੱਤੇ। ਵੈਸਟ ਹਲਕਾ ਵੀ ਚੰਨੀ ਨੇ ਜਿੱਤਿਆ, ਜਦ ਕਿ ਵੈਸਟ ਹਲਕੇ ਦੇ ਵਿੱਚ ਕਿਸੇ ਕੋ ਕਮਾਨ ਹੀ ਨਹੀਂ ਸੀ ਕਾਂਗਰਸ ਦੀ। ਪੰਤਾਲੀ ਹਜ਼ਾਰ ਵੋਟ ਤੇ ਚੰਨੀ ਜਿੱਤੇ, ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਹੈ ਸੁਸ਼ੀਲ ਰਿੰਕੂ ਨੂੰ ਵੈਸਟ ਹਲਕੇ 'ਚ ਵੋਟ ਪਈ ਹੈ। ਸੋ ਕਿਤੇ ਨਾ ਕਿਤੇ ਜਿਹੜਾ ਹੈ ਕਿ ਇਹਨਾਂ ਦੋਨਾਂ ਦੇ ਰਲ ਕੇ ਇਹਨਾਂ ਦਾ ਆਧਾਰ ਤਾਂ ਹੈਗਾ, ਲੇਕਿਨ ਵਕਤ ਦੱਸੇਗਾ ਵੀ ਲੋਕ ਹੁਣ ਇਹਨਾਂ ਨੂੰ ਐਮ ਐਲ ਏ ਦੇ ਤੌਰ ਤੇ ਜਿਹੜੀ ਜਿਹਨੂੰ ਵੀ ਕੈਂਡੀਡੇਟ ਬੀਜੇਪੀ ਦਿੰਦੀ ਉਹਨੂੰ ਅਸੈਪਟ ਕਰਦੇ ਨੇ ਕਿ ਨਹੀਂ ਕਰਦੇ।
ਸਾਹੀ ਸਾਹਿਬ, ਇਹ ਕਿਸ ਤਰ੍ਹਾਂ ਦੀ ਅਕਲਮੰਦੀ ਮੈਂ ਕਹੂੰਗਾ ਹੋਵੇਗੀ ਕਿ ਇੱਕ ਪਾਸੇ ਇੱਕ ਸਿਟਿੰਗ ਐਮਪੀ ਦੀ ਕੁਰਸੀ ਛੱਡ ਗਿਆ ਜਦੋਂ ਉਹਦਾ ਕਾਰਜਕਾਲ ਪਿਆ, ਇੱਕ ਪਾਸੇ ਸਿਟਿੰਗ ਐਮਐਲਏ ਦੀ ਕੁਰਸੀ ਛੱਡ ਗਿਆ ਜਦੋਂ ਉਹਦਾ ਕਾਰਜਕਾਲ ਪਿਆ। ਆਪਣੇ ਪੈਰ ਤੇ ਆਪ ਕੁਹਾੜੀ ਮਾਰਨ ਦੀ ਕੀ ਲੋੜ ਪੈ ਗਈ ਸੀ?
ਦੇਖੋ, ਕਾਰਨ ਤਾਂ ਕਈ ਹੋ ਸਕਦੇ ਆ। ਹੁਣ ਤੁਸੀਂ ਦੇਖੋ ਕਿ ਲੁਧਿਆਣੇ ਤੋਂ ਰਵਨੀਤ ਬਿੱਟੂ ਜਦੋਂ ਉਹਨਾਂ ਨੇ ਕਾਂਗਰਸ ਛੱਡੀ, ਇਹ ਸਭ ਲਈ ਸ਼ੌਕਿੰਗ ਨਿਊਜ਼ ਸੀ ਕਿ ਸੀਐਮ ਐਕਸ ਸੀਐਮ ਬੇਅੰਤ ਸਿੰਘ ਦਾ ਜਿਹੜਾ ਪੋਤਾ ਹੈ ਉਹ ਕਾਂਗਰਸ ਛੱਡ ਗਿਆ ਤੇ ਕਾਂਗਰਸ ਲਈ ਬੜਾ ਵੱਡਾ ਝਟਕਾ ਸੀ। ਲੇਕਿਨ ਇਹ ਚੀਜ਼ ਹੁਣ ਪਤਾ ਲੱਗੀ ਵੀ ਉਹਨੂੰ ਕੇਂਦਰੀ ਰਾਜ ਮੰਤਰੀ ਦਾ ਆਫਰ ਪਹਿਲਾਂ ਹੀ ਹੋਇਆ ਤਾਂ ਸੀ ਕਿ ਤੂੰ ਜਿੱਤੇ ਨਾ ਜਿੱਤੇ ਤੈਨੂੰ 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 ਐਡਜਸਟ ਕਰਾਂਗੇ। ਮੈਨੂੰ ਇਹ ਲੱਗ ਰਿਹਾ ਕਿ ਸ਼ਾਇਦ ਸੁਸ਼ੀਲ ਰਿੰਕੂ ਨਾਲ ਵੀ ਕੋਈ ਬੀਜੇਪੀ ਨੇ ਕਮਿਟਮੈਂਟ ਕੀਤੀ ਹੋਏਗੀ, ਤਾਂ ਕਿ ਉਹ ਆਮ ਆਦਮੀ ਪਾਰਟੀ ਨੇ ਤਾਂ ਦੁਬਾਰਾ ਟਿਕਟ ਦੇਤੀ ਸੀ। ਇਹ ਤਾਂ ਸੀ ਨਹੀਂ ਕਿ ਇਹਨਾਂ ਦੀ ਟਿਕਟ ਕੱਟਤੀ ਕਿ ਤਾਂ ਚਲੇ ਗਏ, ਲੇਕਿਨ ਇਹਨਾਂ ਨੂੰ ਤਾਂ ਟਿਕਟ ਅਨਾਉਂਸ ਕੀਤੀ ਸੀਗੀ, ਇਸ ਦੇ ਬਾਵਜੂਦ ਚਲੇ ਗਏ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਐਡਜਸਟਮੈਂਟ ਦੀ ਖਬਰ ਇਹਨਾਂ ਦੀ ਵੀ ਸਾਹਮਣੇ ਆ ਜਾਵੇ। ਤੇ ਰਹੀ ਗੱਲ ਸ਼ੀਤਲ ਅੰਗੁਰਾਲ ਦੀ, ਸ਼ੀਤਲ ਅੰਗੁਰਾਲ ਦਾ ਜੋ ਕਹਿਣਾ ਹੈ ਕਿ ਉਹ ਕਹਿ ਰਹੇ ਸੀਗੇ ਕਿ ਇਸ ਪਾਰਟੀ ਦੇ ਵਿੱਚ ਜਾਂ ਇਸ ਸਰਕਾਰ ਦੇ ਵਿੱਚ ਉਹ ਦੱਬਿਆ ਮਹਿਸੂਸ ਕਰ ਰਹੇ ਸੀ, ਉਹ ਆਪਣੇ ਤਰੀਕੇ ਨਾਲ ਕਾਰ ਕੰਮ ਨਹੀਂ ਕਰ ਪਾ ਰਹੇ ਸੀ, ਨਾ ਕਰਵਾ ਪਾ ਰਹੇ ਸੀ। ਸੋ ਇਸ ਕਰਕੇ ਉਹਨਾਂ ਨੇ ਜਿਹੜੀ ਹੈ ਆਪਣੀ ਤਿੰਨ ਸਾਲ ਦਾ ਜਿਹੜਾ ਟੈਨਿਓਰ ਹੈ ਛੱਡ ਦਿੱਤਾ। ਲੇਕਿਨ ਪੁਆਇੰਟ ਤਾਂ ਇਹ ਵੀ ਹੈ ਕਿ ਜੇ ਉਹ ਬੀਜੇਪੀ ਦੇ ਸੀਟ ਤੋਂ ਲੜਦੇ ਜਿੱਤ ਵੀ ਜਾਂਦੇ ਤੇ ਸਰਕਾਰ ਤਾਂ ਫਿਰ ਵੀ ਆਮ ਆਦਮੀ ਪਾਰਟੀ ਦੀ ਹੈ, ਹਲਕੇ ਦੇ ਕੰਮ ਤਾਂ ਫਿਰ ਉਸੇ ਲੈਵਲ ਤੇ ਹੋਣੇ ਆ। ਮਤਲਬ ਮੇਰਾ ਮੰਨਣਾ ਇਹ ਹੈ ਕਿ ਜੇ ਉਹ ਸਰਕਾਰ 'ਚ ਰਹਿੰਦੇ ਅੱਜ ਕੰਮ ਨਹੀਂ ਹੋ ਰਹੇ ਸੀ, ਸ਼ਾਇਦ ਛੇ ਮਹੀਨਿਆਂ ਬਾਅਦ ਕੰਮ ਸ਼ੁਰੂ ਹੋ ਜਾਂਦੇ।
ਬੜੀ ਹੈਰਾਨੀ ਦੀ ਗੱਲ ਹੈ, ਕਹਿੰਦੇ ਸਰਕਾਰ 'ਚ ਰਹਿ ਕੇ ਅਸੀਂ ਕੰਮ ਨਹੀਂ ਕਰਾ ਪਾਏ, ਸਾਡੇ ਕੋਲੋਂ ਪ੍ਰੈਸ਼ਰ ਨਹੀਂ ਪਿਆ, ਸਾਡੇ ਤੇ ਪਿਆ, ਤੇ ਹੁਣ ਜਿਹੜੇ ਵਿਰੋਧੀਆਂ 'ਚ ਜਾ ਕੇ ਉਹਨਾਂ ਵਿਰੋਧੀਆਂ 'ਚ ਜਿਹਨਾਂ ਨੇ ਉੱਦਾਂ ਵੀ ਸੀਟ ਹੈ ਨਹੀਂ ਜਿੱਤੀ, ਉੱਥੇ ਜਾ ਕੇ ਕਹਿੰਦੇ ਅਸੀਂ ਕੰਮ ਕਰਾ ਲਾਂਗੇ।
ਸੋ ਮੈਂ ਉਹੀ ਕਹਿ ਰਿਹਾ ਜੀ, ਉਹ ਉਹਨਾਂ ਦਾ ਨਿੱਜੀ ਫੈਸਲਾ ਹੈ ਵੀ ਉਹਨਾਂ ਦਾ ਕੀ ਉਸ ਟਾਈਮ 'ਤੇ ਸਮਰਥਕਾਂ ਜਾਂ ਪਰਿਵਾਰਕ ਸਦੱਸਿਆਂ ਨਾਲ ਬਹਿ ਕੇ ਸਲਾਹ ਕੀਤੀ ਹੋਏਗੀ ਵੀ ਇਹ ਵੀ ਮੈਂ ਆਪਣੀ ਐਮਐਲਏਸ਼ਿਪ ਤੋਂ ਵੀ ਛੱਡਣਾ ਪੈ ਰਿਹਾ, ਕਿ ਮੈਂ ਛੱਡ ਦੇਵਾਂ। ਸੋ ਇਹ ਉਹਨਾਂ ਦੀ ਆਪਸੀ ਜਾਂ ਨਿੱਜੀ ਫੈਸਲਾ, ਬੈਠ ਕੇ ਗੱਲਬਾਤ ਕੀਤੀ ਹੋਏਗੀ। ਸੋ ਇਹ ਉਹੀ ਜ਼ਿਆਦਾ ਗੰਭੀਰਤਾ ਨਾਲ ਦੱਸ ਸਕਦੇ ਨੇ ਵੀ ਵੀ ਕਿਉਂ ਉਹਨਾਂ ਨੂੰ ਇਹ ਡਿਸੀਜ਼ਨ ਲੈਣਾ ਪੈ ਗਿਆ।
ਅੱਛਾ, ਉਂਝ ਚਰਨਜੀਤ ਸਿੰਘ ਚੰਨੀ ਵੀ ਹੁਣ ਆ ਚੁੱਕੇ ਜਲੰਧਰ ਦੇ ਵਿੱਚ, ਐਮਪੀ ਬਣ ਚੁੱਕੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਆਪ ਵਿਜੇਤਾ, ਕਾਂਗਰਸ ਦੀ ਹਾਲਾਤ ਬਾਰੇ ਵੀ ਗੱਲ ਕਰਦੇ ਆ, ਪਰ ਤਾਂ ਵੀ ਚਰਨਜੀਤ ਸਿੰਘ ਚੰਨੀ ਦੇ ਹੁੰਦੇ ਸੁੰਦੇ ਵੈਸਟ ਹਲਕੇ ਦੇ ਵਿੱਚ ਭਾਜਪਾ ਦਾ ਕੋਈ ਹੈਗਾ ਹੈ ਠਹਿਰਾਅ ਤੁਹਾਨੂੰ ਲੱਗਦਾ?
ਨਹੀਂ, ਐਦਾਂ ਦਾ ਕੁਝ ਨਹੀਂ ਹੈ, ਲੇਕਿਨ ਚੰਨੀ ਨੇ ਕੱਲ ਕਲੀਅਰ ਕੀਤਾ ਸੀ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਚੰਨੀ ਦੀ ਨੂੰਹ ਜਿਹੜੀ ਹੈ ਉਹ ਵੈਸਟ ਹਲਕੇ ਤੋਂ ਸੀਟ ਉਹਨੂੰ ਦਿੱਤੀ ਜਾਵੇ, ਕਿਉਂਕਿ ਚੰਨੀ ਦੇ ਕਰਕੇ ਜਿਹੜਾ ਹੈ ਪੂਰੇ ਮਤਲਬ ਜਲੰਧਰ ਦੇ ਵਿੱਚ ਸਾਰੇ ਹਲਕੇ ਉਹ ਜਿੱਤੇ ਨੇ। ਸੋ ਲੇਕਿਨ ਚੰਨੀ ਨੇ ਕੱਲ ਕਲੀਅਰ ਕੀਤਾ, ਚਰਨਜੀਤ ਚੰਨੀ ਨੇ, ਕਿ ਵੀ ਮੇਰੀ ਪਰਿਵਾਰ ਤੋਂ ਕੋਈ ਵੀ ਬੰਦਾ ਜਿਹੜਾ ਹੈ ਉਹ ਇਹ ਸੀਟ ਲਈ ਨਹੀਂ ਲੜੇਗਾ, ਨਾ ਅਸੀਂ ਇੱਛੁਕ ਹੈਗੇ ਹਾਂ। ਇਸ ਹਲਕੇ ਦਾ ਜਿਹੜਾ ਉਮੀਦਵਾਰ ਵੈਸਟ ਹਲਕੇ ਤੋਂ ਹੀ ਹੋਏਗਾ। ਹੁਣ ਤੁਹਾਨੂੰ ਮੈਂ ਦੱਸਾਂ, ਕੱਲ ਪੰਦਰਾਂ ਲੀਡਰਸ ਨੇ ਜਿਹੜਾ ਹੈ ਕਾਂਗਰਸ ਭਵਨ ਦੇ ਵਿੱਚ ਜਿਹੜਾ ਰਜਿੰਦਰ ਬੇਰੀ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਨੋਮੀਨੇਸ਼ਨ ਫਾਈਲ ਕੀਤੀ, ਮਤਲਬ ਆਪਣੇ ਕੈਂਡੀਡੇਟ ਲਈ ਨੋਮੀਨੇਸ਼ਨ ਫਾਈਲ ਕੀਤੇ ਨੇ ਕਿ ਅਸੀਂ ਉਹਦੇ ਵਿੱਚੋਂ ਛੇ ਕਾਉਂਸਲਰ ਨੇ ਕਾਂਗਰਸ ਪਾਰਟੀ ਦੇ, ਛੇ ਐਕਸ ਕਾਉਂਸਲਰ ਨੇ, ਤੇ ਬਾਕੀ ਹੋਰ ਵੀ ਦੋ ਚਾਰ ਜਿਹੜੇ ਅੱਛੇ ਲੀਡਰ ਨੇ ਉਹ ਕਹਿ ਰਹੇ ਵੀ ਸਾਨੂੰ ਟਿਕਟ ਦਿਓ। ਲੇਕਿਨ ਹੁਣ ਇਹ ਤਾਂ ਫੈਸਲਾ ਹਾਈ ਕਮਾਨ ਨੇ ਕਰਨਾ ਹੈ ਕਿ ਵੀ ਟਿਕਟ ਕਿਹਨੂੰ ਦੇ ਦੇਣੀ ਚਾਹੀਦੀ। ਲੇਕਿਨ ਆ ਚੰਨੀ ਦਾ ਜਿਹੜਾ ਹੈ ਉਹ ਜ਼ਰੂਰ ਵਿੱਚ ਰੋਲ ਰਹੇਗਾ ਕਿ ਚੰਨੀ ਮਤਲਬ ਸੱਤਰ ਅੱਸੀ ਪਰਸੈਂਟ ਚੰਨੀ ਦੀ ਹੀ ਮੰਨੀ ਜਾਏਗੀ ਕਿ ਕਿਹਨੂੰ ਟਿਕਟ ਦੇਣੀ।
ਉਹ ਤਾਂ ਤੁਹਾਡਾ ਇੱਕ ਜਰਨਲਿਸਟਿਕ ਅਪਰੋਚ ਹੈ, ਤੁਹਾਨੂੰ ਲੱਗਦਾ ਕਿ ਜਿਹੜੇ ਪੰਦਰਾਂ ਦੀ ਤੁਸੀਂ ਗੱਲ ਕਰਦੇ ਹੋ ਉਹ ਫਿੱਟ ਹੈਗੇ ਆ ਲੜਨ ਵਾਸਤੇ ਕਾਂਗਰਸ ਵੱਲੋਂ?
ਦੇਖੋ, ਅਗਰ ਤੁਸੀਂ ਮੇਰੇ ਐਂਗਲ ਤੋਂ ਕਹੋ, ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਫਿੱਟ ਹੈਗੇ ਆ, ਕਿ ਕਿਉਂਕਿ ਉੱਥੇ ਦੋ ਜੇ ਬੀਜੇ ਕਿਉਂਕਿ ਮੁਕਾਬਲਾ ਬੀਜੇਪੀ ਨਾਲ ਹੈ ਤੇ ਬੀਜੇਪੀ ਦੇ ਦੋ ਧੁਰੰਦਰ ਉੱਥੇ ਬੈਠੇ ਨੇ, ਸ਼ੀਤਲ ਅੰਗੁਰਾਲ ਤੇ ਵੈਸ ਸੁਸ਼ੀਲ ਰਿੰਕੂ। ਪੰਜ ਸਾਲ ਸੁਸ਼ੀਲ ਰਿੰਕੂ ਨੇ ਟੈਨਿਓਰ ਕੱਟਿਆ, ਦੋ ਸਾਲ ਸ਼ੀਤਲ ਅੰਗੁਰਾਲ ਨੇ ਕੱਟਿਆ। ਤੇ ਲੋਕਾਂ ਨਾਲ ਉਹਨਾਂ ਦੀ ਅਪਰੋਚ ਹੈਗੀ ਹੈ, ਠੀਕ ਹੈ, ਲੋਕ ਉਹਨਾਂ ਨੂੰ ਵੀ ਜਾਣਦੇ ਚੰਗੀ ਤਰ੍ਹਾਂ, ਹਨਾ। ਲੇਕਿਨ ਬਾਈ ਇਲੈਕਸ਼ਨ ਦੇ ਵਿੱਚ ਸਭ ਨੂੰ ਪਤਾ ਹੈ ਕਿ ਥੋੜਾ ਸਰਕਾਰ ਦਾ ਜ਼ੋਰ ਜ਼ਿਆਦਾ ਰਹਿੰਦਾ। ਹੁਣ ਫਿਲਹਾਲ ਆਮ ਆਦਮੀ ਪਾਰਟੀ ਨੇ ਵੀ ਹਜੇ ਕੋਈ ਡਿਸਾਈਡ ਨਹੀਂ ਕੀਤਾ ਕਿ ਟਿਕਟ ਕਿਹਨੂੰ ਦੇਣੀ ਹੈ, ਲੇਕਿਨ ਮੰਨਿਆ ਜਾ ਰਿਹਾ ਕਿ ਜਿਹੜਾ ਹਲਕਾ ਇੰਚਾਰਜ ਆ ਮਹਿੰਦਰ ਭਗਤ ਤੇ ਹੀ ਦਾਅ ਖੇਡਿਆ ਜਾ ਸਕਦਾ ਕਿਉਂ। ਲੇਕਿਨ ਇੱਕ ਵੀਕ ਪੁਆਇੰਟ ਥੋੜਾ ਇਹ ਵੀ ਹੈ ਕਿ ਇਸ ਜਿਹੜੇ ਲੋਕ ਸਭਾ ਚੁਣਾਵ ਦੇ ਵਿੱਚ ਵੈਸਟ ਹਲਕੇ 'ਚ ਸਿਰਫ ਪੰਦਰਾਂ ਹਜ਼ਾਰ ਵੋਟ ਪਈ ਹੈ। ਸੋ ਉਸ ਕਰਕੇ ਪਾਰਟੀ ਸ਼ਾਇਦ ਚੇਂਜ ਕਰ ਸਕਦੀ ਕੈਂਡੀਡੇਟ ਕਿ ਮਹਿੰਦਰ ਭਗਤ ਨੂੰ ਟਿਕਟ ਦੇਣੀ ਹੈ ਕਿ ਜਾਂ ਕੋਈ ਹੋਰ ਚਿਹਰਾ ਲੈ ਕੇ ਆਈਏ ਜਿਹਦੇ ਕਰਕੇ ਇਹ ਇਸ ਹਲਕੇ 'ਚ ਜਿਹੜੀ ਹੈ ਜਿੱਤ ਦਰਜ ਕਰ ਸਕਣ।
ਹੋਰ ਜੇ ਕੈਂਡੀਡੇਟ ਦੀ ਦੇਖਣਾ ਹੋਵੇ ਆਮ ਆਦਮੀ ਪਾਰਟੀ ਵੱਲੋਂ, ਤੁਹਾਨੂੰ ਲੱਗਦਾ ਟੀਨੂ ਫਿੱਟ ਹੋ ਸਕਦੇ ਕਿਤੇ ਨਾ ਕਿਤੇ?
ਦੇਖੋ, ਪਵਨ ਟੀਨੂ ਦਾਅਵੇਦਾਰ ਤੇ ਹੈ, ਉਹ ਤਾਂ ਮੰਗ ਰਹੇ ਹੈ ਕਿ ਮੈਨੂੰ ਵੀ ਟਿਕਟ ਦਿਓ, ਕਿਉਂਕਿ ਦੋ ਵਾਰ ਐਮਐਲਏ ਰਹਿ ਚੁੱਕੇ ਆ ਅਕਾਲੀ ਦਲ ਤੋਂ। ਬਸਪਾ ਦੇ ਵਿੱਚ ਉਹਨਾਂ ਦਾ ਪਹਿਲਾਂ ਵਧੀਆ ਸੀਗਾ ਪ੍ਰਭਾਵ, ਅਕਾਲੀ ਦਲ ਚ ਆਏ, ਲੇਕਿਨ ਇਸ ਬਾਈ ਇਲੈਕਸ਼ਨ 'ਚ ਟੀਨੂ ਵੀ ਤੀਸਰੇ ਨੰਬਰ ਤੇ ਰਹੇ ਨੇ।
ਪਰ ਗੱਲ ਉੱਥੇ ਹੀ ਹੈ ਨਾ ਕਿ ਆਦਮਪੁਰ ਤੇ ਜਲੰਧਰ ਵੈਸਟ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈਗਾ, ਇੱਥੇ ਆ ਕੇ ਕਿੱਦਾਂ ਸਰਵਾਈਵ ਕਰ ਲੈਣਗੇ?
ਦੇਖੋ, ਉਹ ਤਾਂ ਹੁਣ ਉਹਨਾਂ ਨੇ ਉਹਨਾਂ ਨੂੰ ਵਰਕਿੰਗ ਕਰਨੀ ਪੈਣੀ, ਲੇਕਿਨ ਸਮਾਂ ਨਹੀਂ ਹੈ ਕੋਈ।
ਬਿਲਕੁਲ ਸਮਾਂ ਨਹੀਂ।
ਦਸ ਜੁਲਾਈ ਨੂੰ ਜਿਹੜੀ ਹੈ ਉਹ ਵੋਟਾਂ ਪੈਣੀਆਂ ਨੇ, ਤੇਰਾਂ ਨੂੰ ਰਿਜ਼ਲਟ ਹੈ, ਤੇ ਸਮਾਂ ਤਾਂ ਕੁਝ ਵੀ ਨਹੀਂ ਰਿਹਾ। ਹੁਣ ਇਹ ਤਾਂ ਹਜੇ ਪਾਰਟੀਆਂ ਨੇ ਹਫਤੇ ਨੂੰ ਡਿਸਾਈਡ ਕਰਨਾ ਕਿ ਦਸ ਦਿਨ ਨੂੰ ਡਿਸਾਈਡ ਕਰਨਾ ਹੈ। ਉਹ ਦਸ ਪੰਦਰਾਂ ਦਿਨ ਦੇ ਵਿੱਚ ਕਿੱਦਾਂ ਕੋਈ ਨਵਾਂ ਕੈਂਡੀਡੇਟ ਕੰਮ ਕਰੇਗਾ? ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੀ ਫੈਮਿਲੀ ਜਿਹਨੂੰ ਵੀ ਟਿਕਟ ਮਿਲਦੀ ਹੈ, ਉਹ ਤਾਂ ਉੱਥੇ ਵਰਕਿੰਗ ਉਹਨਾਂ ਨੂੰ ਜ਼ਿਆਦਾ ਕਰਨ ਦੀ ਲੋੜ ਨਹੀਂ। ਉਹਨਾਂ ਕੋ ਮੰਡਲ ਪ੍ਰਧਾਨ ਵੀ ਨੇ, ਉਹਨਾਂ ਕੋ ਵਾਰਡ ਪ੍ਰਧਾਨ ਵੀ ਨੇ, ਉਹਨਾਂ ਕੋ ਮੈਨ ਪਾਵਰ ਜ਼ਿਆਦਾ ਹੈ ਬਾਕੀਆਂ ਨਾਲੋਂ। ਸੋ ਉਹ ਇਸ ਕਰਕੇ ਜਿਹੜਾ ਹੈ ਮੁਕਾਬਲਾ ਬੀਜੇਪੀ ਦੇ ਨਾਲ ਹੀ ਹੈ ਉੱਥੇ।
ਮਤਲਬ ਕਹਿ ਦਈਏ ਕਹਿ ਕਹਿ ਦਈਏ ਉਹ ਤਾਂ ਫਿਰ ਉਹਨਾਂ ਦਾ ਗੜ੍ਹ ਆ, ਮਤਲਬ ਉਹ ਆਪਣੇ ਗੜ੍ਹ 'ਚ ਬੈਠੇ ਆ।
ਬਿਲਕੁਲ ਗਾੜਾ ਜੀ, ਬਿਲਕੁਲ ਗੜ੍ਹ ਆ ਜੀ ਉਹਨਾਂ ਦਾ।
ਅੱਛਾ, ਮੈਂ ਆ ਵੀ ਜਾਣਨਾ ਚਾਹੁੰਦਾ, ਕਾਂਗਰਸ ਦੀ ਜਿਹੜੀ ਮੌਜੂਦਾ ਸਥਿਤੀ ਜਲੰਧਰ ਵੈਸਟ ਦੇ ਉੱਤੇ ਕਹਿ ਦਈਏ ਜਾਂ ਜਲੰਧਰ ਦੇ ਵਿੱਚ ਕਹਿ ਦਈਏ, ਜਿਹੜੇ ਚੌਧਰੀ ਪਰਿਵਾਰ ਦਾ ਦਬਦਬਾ ਇੱਕ ਟਾਈਮ ਤੇ ਸੀਗਾ, ਉਹ ਤਾਂ ਹੁਣ ਜਾ ਚੁੱਕੇ, ਛੱਡ ਚੁੱਕੇ ਕਾਂਗਰਸ, ਉਹ ਤਾਂ ਹੁਣ ਮੈਨੂੰ ਲੱਗਦਾ ਆਉਣਗੇ ਵੀ ਨਹੀਂ ਸ਼ਾਇਦ ਲੰਮੇ ਸਮੇਂ ਤੱਕ। ਪਰ ਤਾਂ ਵੀ ਜੋ ਹਾਲਾਤ ਬਣਦੇ ਆ, ਕਾਂਗਰਸ ਫਿਰ ਕਿਹਨੂੰ ਉਤਾਰੇਗੀ ਜਾਂ ਬਾਹਰੋਂ ਬੰਦਾ ਲਿਆਂਦਾ ਜਾਵੇਗਾ, ਜਿਵੇਂ ਜੋ ਚੱਲਦਾ ਪਿਆ ਆਣ ਜਾਣ ਚੱਲਦਾ ਜਾਵੇ?
ਦੇਖੋ, ਮਹਿੰਦਰ ਸਿੰਘ ਕੇਪੀ ਦੇ ਜਿਹੜੇ ਹੈ ਅਕਾਲੀ ਦਲ 'ਚ ਸ਼ਾਮਲ ਹੋਣ ਤੋਂ ਪਹਿਲਾਂ ਇਹ ਚਰਚਾ ਸੀਗੀਆਂ ਕਿ ਕਾਂਗਰਸ ਮਹਿੰਦਰ ਸਿੰਘ ਕੇਪੀ ਨੂੰ ਹਲਕਾ ਇੰਚਾਰਜ ਜਿਹੜਾ ਹੈ ਵੈਸਟ ਦਾ ਲਗਾਉਣਗੇ, ਲੇਕਿਨ ਮਹਿੰਦਰ ਸਿੰਘ ਕੇਪੀ ਅਕਾਲੀ ਦਲ 'ਚ ਚਲੇ ਗਏ।
ਜੀ, ਜੋ ਹਾਲਾਤ ਨੇ, ਕੇਪੀ ਸਾਹਿਬ ਘਰ ਵਾਪਸੀ ਕਰ ਲੈਣ ਫਿਰ?
ਘਰ ਵਾਪਸੀ ਮੈਨੂੰ ਲੱਗਦਾ ਨਹੀਂ ਕਿ ਹੋ ਸਕਦੀ ਹੈ, ਕਿਉਂਕਿ ਚੰਨੀ, ਚਰਨਜੀਤ ਚੰਨੀ ਤੇ ਕੇਪੀ ਜਿਹੜੇ ਨੇ ਉਹ ਆਪਸ 'ਚ ਰਿਸ਼ਤੇਦਾਰ ਨੇ। ਸੋ ਚੰਨੀ ਇਲੈਕਸ਼ਨ ਤੋਂ ਜਦੋਂ ਕੇਪੀ ਸਾਹਿਬ ਨੇ ਜੁਆਇਨ ਕਰਨਾ ਸੀ, ਉਹ ਤੋਂ ਦੋ ਦਿਨ ਲਗਾਤਾਰ ਉਹਨਾਂ ਦੇ ਘਰ ਗਏ, ਉਹਨਾਂ ਨੂੰ ਮਨਾਉਣ ਗਏ, ਲੇਕਿਨ ਕੇਪੀ ਸਾਹਿਬ ਨਹੀਂ ਮੰਨੇ। ਸੋ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੀ ਹੁਣ ਘਰ ਵਾਪਸੀ ਹੋ ਸਕਦੀ ਹੈ, ਉਹ ਵੀ ਇਸ ਗਰਾਊਂਡ ਤੇ ਕਿ ਇੱਕ ਲੱਖ ਪਝੱਤਰ ਹਜ਼ਾਰ ਵੋਟ ਨਾਲ ਚੰਨੀ ਜਿੱਤੇ ਨੇ, ਹਲਕਾ ਜਲੰਧਰ ਸੀਟ ਜਿੱਤੇ ਨੇ।
ਬਿਲਕੁਲ।
ਮੈਨੂੰ ਇਹ ਲੱਗ ਰਿਹਾ ਕਿਉਂਕਿ ਕਾਂਗਰਸ ਨੂੰ ਇਸ ਗੱਲ ਦੀ ਟੈਨਸ਼ਨ ਨਹੀਂ ਹੈ, ਕਿਉਂਕਿ ਕਾਂਗਰਸ ਬਿਨਾਂ ਕਿਸੇ ਹਲਕਾ ਇੰਚਾਰਜ ਤੇ ਉਹ ਹਲਕਾ ਜਿੱਤੀ ਹੈ ਪੰਤਾਲੀ ਹਜ਼ਾਰ ਤੇ। ਸੋ ਮੈਨੂੰ ਲੱਗ ਰਿਹਾ ਕਿ ਕੋਈ ਧਾਕੜ ਲੀਡਰ ਹੈ ਜਿਹੜਾ ਉਹਨੂੰ ਇਹ ਲੈ ਕੇ ਆਉਣਗੇ ਜਾਂ ਕਿਸੇ ਪਾਰਟੀ ਤੋਂ ਚੇਂਜ ਕਰਕੇ ਇਹ ਆਪਣੇ ਕਾਂਗਰਸ 'ਚ ਸ਼ਾਮਿਲ ਕਰਾਉਣਗੇ। ਇਹ ਦੋ ਚਾਰ ਪੰਜ ਦਿਨ 'ਚ ਪਤਾ ਲੱਗ ਜਾਣਾ ਜੀ।
ਹੂੰ, ਬਿਲਕੁਲ। ਅੱਛਾ, ਅੰਤ ਵਿੱਚ ਮੈਂ ਆਹੀ ਪੁੱਛਣਾ ਚਾਹੁੰਦਾ, ਆਮ ਤੌਰ ਤੇ ਜਦੋਂ ਜ਼ਿਮਨੀ ਚੋਣ ਆਉਂਦੀ ਹੈ ਨਾ, ਕਿਹਾ ਜਾਂਦਾ ਕਿ ਜਿਹਦੀ ਸਰਕਾਰ ਆ ਉਹੀ ਮਤਲਬ ਰੂਲ ਕਰਦਾ ਹੁੰਦਾ। ਐਤਕੀ ਵੀ ਪਹਿਲਾਂ ਵਰਗਾ ਹਿਸਾਬ ਹੋ ਜਾਊਗਾ, ਜਿਵੇਂ ਰਿੰਕੂ ਸਾਹਿਬ ਪਿਛਲੀ ਵਾਰੀ ਜਿੱਤੇ ਸੀ, ਐਤਕੀ ਐਤਕੀ ਵੀ ਕੋਈ ਆਮ ਆਦਮੀ ਜਿੱਤੇ?
ਦੇਖੋ, ਹੋ ਸਕਦਾ ਜੀ, ਲੇਕਿਨ ਦੋ ਹਜ਼ਾਰ ਬਾਈ ਤੋਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਅਲੱਗ-ਅਲੱਗ ਡਿਸੀਜ਼ਨ ਹੀ ਸਾਹਮਣੇ ਆ ਰਹੇ ਹੈ। ਸੰਗਰੂਰ ਤੋਂ ਤੁਸੀਂ ਦੇਖੋ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਸੋਚਿਆ ਨਹੀਂ ਸੀ ਕਿਸੇ ਨੇ ਉਹ ਜਿੱਤ ਜਾਣਗੇ, ਚਾਹੇ ਉਹ ਦੀਪ ਸਿੱਧੂ ਫੈਕਟਰ ਹੈ, ਸਿੱਧੂ ਮੂਸੇਵਾਲਾ ਫੈਕਟਰ ਹੈ। ਹਾਲਾਂਕਿ ਮਾਨ ਕਹਿੰਦੇ ਕਿ ਮੈਂ ਤਾਂ ਆਪਣੀ ਬਲਬੂਤੇ ਤੇ ਜਿੱਤਿਆ। ਹੁਣ ਇਸ ਵੇਲੇ ਲੋਕ ਸਭਾ ਇਲੈਕਸ਼ਨ 'ਚ ਤੁਸੀਂ ਦੇਖੋ ਅੰਮ੍ਰਿਤਪਾਲ ਸਿੰਘ ਜਿੱਤ ਗਏ ਖਡੂਰ ਸਾਹਿਬ ਤੋਂ, ਅਤੇ ਉੱਧਰੋਂ ਜਿਹੜੇ ਹੈ ਫਰੀਦਕੋਟ ਤੋਂ ਜਿਹੜੇ ਹੈ ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ ਉਹ ਜਿੱਤ ਗਏ ਨੇ। ਇਹ ਹੈਰਾਨੀ ਵਾਲੀ ਗੱਲ ਹੈ ਕਿ
ਨਹੀਂ, ਐਤਕੀ ਵੈਸੇ ਸੰਗਰੂਰ ਤੋਂ ਲਾਮਾ ਲਾ ਦਿੱਤਾ ਸੀ ਮਾਨ ਨੇ ਐਤਕੀ।
ਅੱਜ ਸੰਗਰੂਰ ਤੋਂ ਲਾਹ ਤਾਂ ਮੀਤ ਹੇਰ ਜਿੱਤ ਗਏ ਨੇ, ਲੇਕਿਨ ਬਾਈ ਇਲੈਕਸ਼ਨ ਦੇ ਵਿੱਚ ਗੌਰਮੈਂਟ ਦਾ ਜ਼ੋਰ ਪੂਰਾ ਹੁੰਦਾ ਜੀ, ਕਿਉਂਕਿ ਸੀਐਮ ਸਾਹਿਬ ਦਾ ਵੀ ਜੋ ਸਾਨੂੰ ਪਤਾ ਲੱਗਿਆ ਕਿ ਹਫਤਾ ਦਸ ਦਿਨ ਐਂਡਲੇ ਹਫਤਾ ਦਸ ਦਿਨ ਇੱਥੇ ਹੀ ਰਹਿਣਗੇ, ਚੰਨੀ ਵੀ ਰਹਿਣਗੇ ਇੱਥੇ, ਬੀਜੇਪੀ ਦੀ ਵੀ ਲੀਡਰਸ਼ਿਪ ਇੱਥੇ ਰਹੇਗੀ, ਅਕਾਲੀ ਦਲ ਵੀ ਰਹੇਗੀ।
ਬਿਲਕੁਲ ਬਿਲਕੁਲ।
ਸੋ ਬੜਾ ਰੋਚਕ ਮੁਕਾਬਲਾ ਹੋਣ ਜਾ ਰਿਹਾ ਜੀ।
ਇੱਕ ਸਵਾਲ ਇਹ ਬਣਦਾ ਕਿ ਠੀਕ ਹੈ, ਮਤਲਬ ਜ਼ਿਮਨੀ ਚੋਣ ਹੋਣੀ ਸੀਗੀ, ਲਾਜ਼ਮੀ ਤੌਰ ਤੇ ਹੋਣੀ ਸੀ, ਪਰ ਹੋਰ ਵੀ ਹਲਕੇ ਹੈਗੇ ਆ, ਬਰਨਾਲਾ ਹਲਕਾ ਇੱਦਾਂ ਇੱਦਾਂ ਦਾ ਹੈਗਾ ਜਿੱਥੇ ਹੋਣੀ ਸੀਗੀ, ਜਾਂ ਫਿਰ ਸੁਖਜਿੰਦਰ ਰੰਧਾਵਾ ਦੇ ਹਲਕੇ 'ਚ ਹੋਣੀ ਸੀਗੀ, ਪਰ ਪਹਿਲਾਂ ਜਲੰਧਰ ਵੈਸਟ ਹੀ ਕਿਉਂ? ਇਹੋ ਜਿਹਾ ਕੀ ਹੋ ਗਿਆ? ਜਾਂ ਤਾਂ ਫਿਰ ਕੋਈ ਅੜੀ ਰਹਿ ਗਈ ਕਿ ਭਾਈ ਉਹਨਾਂ ਨੇ ਛੱਡਤਾ ਸਾਡੀ ਪਾਰਟੀ ਨੂੰ, ਤਾਂ ਕਰਕੇ ਛੇਤੀ ਇਹਨਾਂ ਨੂੰ ਕੱਢੀਏ ਬਾਹਰ ਫਿਰ?
ਦੇਖੋ, ਉਹ ਤਾਂ ਹੁੰਦਾ ਹੀ ਆ ਜੀ, ਇੱਕ ਪ੍ਰੈਜ਼ੈਂਟ ਗੌਰਮੈਂਟ ਨੂੰ ਛੱਡ ਕੇ, ਪ੍ਰੈਜ਼ੈਂਟ ਗੌਰਮੈਂਟ ਦੇ ਮੂੰਹ 'ਤੇ ਚਪੇੜ ਮਾਰ ਕੇ ਇੱਕ ਜਿਹੜਾ ਐਮ ਐਲ ਏ ਚਲਾ ਜਾਵੇ ਦੂਸਰੀ ਪਾਰਟੀ 'ਚ, ਫਿਰ ਉਹ ਬੰਦਾ ਜਿਹਨੂੰ ਐਮਪੀ ਬਣਾਇਆ ਹੋਵੇ, ਉਹ ਛੱਡ ਕੇ ਚਲਾ ਜਾਵੇ। ਸੋ ਗੌਰਮੈਂਟ ਨੂੰ ਪਹਿਲ, ਕਿਉਂਕਿ ਪਹਿਲਾਂ ਵੀ ਇਹ ਚਾਹੁੰਦੇ ਸੀ ਕਿ ਸ਼ੀਤਲ ਅੰਗੁਰਾਲ ਚਾਹੁੰਦੇ ਸੀ ਕਿ ਪਹਿਲਾਂ ਹੋ ਜਾਣ, ਪਰ ਗੌਰਮੈਂਟ ਨੂੰ ਸੀਗਾ ਕਿ ਇਹ ਸੀਟ ਹਰ ਹਾਲ 'ਚ ਜਿੱਤਣੀ ਹੈ। ਸੋ ਇਸ ਕਰਕੇ ਇਹਨਾਂ ਨੇ ਕਰਾ ਲਿਆ, ਕਿਉਂਕਿ ਜੇ ਕਿਉਂਕਿ ਇੱਕ ਚਾਰ ਨੂੰ ਰਿਜ਼ਲਟ ਆ ਗਏ ਸੀਗੇ, ਜੇ ਰਿਜ਼ਾਈਨ ਕਰਾਉਣਾ ਹੁੰਦਾ ਬਾਕੀਆਂ ਨੂੰ ਵੀ ਕਰਵਾ ਸਕਦੇ ਸੀਗੇ, ਲੇਕਿਨ ਉਹਨਾਂ ਨੇ ਨਹੀਂ ਕਰਵਾਇਆ ਕਿਉਂਕਿ ਉਹ ਚਾਹੁੰਦੇ ਸੀ ਕਿ ਪਹਿਲਾਂ ਇਹ ਸੀਟ ਨਿਕਲੇ, ਉਸ ਤੋਂ ਬਾਅਦ ਬਾਕੀ ਬਾਈ ਇਲੈਕਸ਼ਨ ਲੜਾਂਗੇ।
ਜਲੰਧਰ ਵੈਸਟ ਦੀ ਸੀਟ ਪਹਿਲਾਂ ਕੱਢਣੀ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ। ਤੇ ਰੋਚਕ ਮੁਕਾਬਲਾ ਜ਼ਰੂਰ ਹੋਣ ਜਾ ਰਿਹਾ ਹੈ, ਕਿਉਂਕਿ ਹੁਣ ਇਸ ਇੱਕ ਸੀਟ ਦੇ ਉੱਤੇ ਫਿਲਹਾਲ ਦੰਗਲ ਹੈਗਾ। ਆਉਂਦੀਆਂ ਹੋਰ ਸੀਟਾਂ ਵੀ ਸਾਹਮਣੇ ਆਉਣਗੀਆਂ, ਪਰ ਜਲੰਧਰ ਵੈਸਟ ਸ਼ਾਇਦ ਅੜੀ ਦਾ ਸਵਾਲ ਬਣ ਗਿਆ ਸੀ, ਜਿਸ ਕਰਕੇ ਛੇਤੀ ਇਸ ਸੀਟ ਦੇ ਉੱਤੇ ਇਲੈਕਸ਼ਨ ਕਰਾਤੀ। ਜੋ ਵੀ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਦੇ।
Subscribe to One India channel and never miss an update.